ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਹਾਂ ਤੁਹਾਡਾ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਕਿ Dev Mindo, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਉਹਨਾਂ ਦੀ ਬੇਟੀ ਜਿਹੜੀ ਰਵਦੀਪ, ਛੋਟੀ ਬੇਟੀ, ਉਹ ਅਚਾਨਕ ਬਿਮਾਰ ਹੋ ਗਈ ਸੀ ਤੇ ਉਹਨੂੰ ਹਸਪੀਟਲ ਲੈ ਕੇ ਗਏ ਸੀ। ਸੋ ਉਹ ਬਿਮਾਰ ਕਿਵੇਂ ਹੋਈ ਸੀ? ਅਚਾਨਕ ਉਹਦੇ ਦਰਦ ਹੋਣ ਲੱਗ ਪਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਅਪੈਂਡਿਕਸ ਦਰਦ ਆਇਆ ਏ ਤੇ ਉਹਨੂੰ ਹੁਣ ਹਸਪੀਟਲ ਐਡਮਿਟ ਕਰਾਇਆ ਤੇ ਉਹਦਾ ਆਪਰੇਟ ਹੋ ਗਿਆ ਹੈ। ਪਰ ਕਾਫੀ ਲੋਕ ਉੱਥੇ ਬੈਡ ਕਮੈਂਟ ਕਰ ਰਹੇ ਹੈ। ਕਈਆਂ ਨੇ ਕਿਹਾ ਹੈ ਕਿ ਉਹਦਾ ਤੁਹਾਡਾ ਧਿਆਨ ਸਿਰਫ ਪੈਸੇ ਕਮਾਉਣ 'ਚ ਏ, ਤੇ ਜਿਨ੍ਹਾਂ ਦਾ ਉਹਨਾਂ ਨੇ ਰਿਪਲਾਈ ਵੀ ਕੀਤਾ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਕਈਆਂ ਨੇ ਤਾਂ ਇਹ ਵੀ ਲਿਖਿਆ ਹੋਇਆ ਕਮੈਂਟ ਵਿੱਚ, "बुरा मत मानना डियर, जे आपको पैसे इतने, आपके पास इतना टाइम है कि ऐसे सिचुएशन में भी आप शूट हो रहे हो है, ये सब अपलोड भी कर रहे हो, इतना टाइम है ਤੇ ਆਪ ਆਪ ਲੋਗ ਮਤਲਬ ਵੀ ਤੁਹਾਡੇ ਜਿਹੜੇ ਫੈਨ ਹੈ ਉਹਨਾਂ ਨੂੰ ਵੀ ਤੁਸੀਂ, ਉਹ ਤੁਹਾਡੇ ਵਾਸਤੇ ਚਿੰਤਤ ਹੋ ਰਹੇ, ਤੁਸੀਂ ਕੈਪਸ਼ਨ ਵਿੱਚ ਇਹ ਮੈਂਸ਼ਨ ਕਰ ਦਿਓ ਕਿ ਤੁਹਾਡੀ ਬੇਟੀ ਨੂੰ ਕੀ ਹੋਇਆ ਹੈ। ਮਤਲਬ ਉਹਨਾਂ ਨੇ ਹਿੰਦੀ 'ਚ ਕਮੈਂਟ ਲਿਖਿਆ, ਮੈਂ ਤੁਹਾਨੂੰ ਪੰਜਾਬੀ 'ਚ ਬੋਲ ਕੇ ਦੱਸ ਦਿੱਤਾ। ਪਰ ਅਸੀਂ ਇੱਥੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਮੈਂਟਾਂ ਦੇ ਜਿਹੜੇ ਕਮੈਂਟ ਹੈ ਉਹ ਪਿੰਨ ਕਰਕੇ ਦੱਸਿਆ ਹੋਇਆ ਹੈ ਕਿ ਸਾਡੀ ਬੇਟੀ ਨੂੰ ਕੀ ਹੋਇਆ ਸੀ। ਪਰ ਲੋਕ ਫਿਰ ਵੀ ਇਦਾਂ ਦੇ ਕਮੈਂਟ ਕਰ ਰਹੇ ਆ ਕਿਉਂਕਿ ਉਹਨਾਂ ਨੇ ਜਾਂ ਕਮੈਂਟ ਨਹੀਂ ਰੀਡ ਕੀਤਾ। ਜਿਵੇਂ ਕਿ ਉਹਨਾਂ ਤੁਸੀਂ ਦੇਖ ਹੀ ਸਕਦੇ ਹੋ, ਉਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ, "ਗੈਟ ਵੈਲ ਸੂਨ ਪੁੱਤ, ਅਚਾਨਕ ਅਪੈਂਡਿਕਸ ਦਾ ਦਰਦ ਹੋਣ ਕਰਕੇ ਆਪਰੇਸ਼ਨ ਕਰਵਾਉਣਾ ਪਿਆ ਜੀ, ਹੁਣ ਦੀਪ ਬਿਲਕੁਲ ਠੀਕ ਹੈ ਜੀ।" ਉਹਨਾਂ ਨੇ ਦੱਸ ਵੀ ਦਿੱਤਾ ਕਿ ਦੀਪ ਠੀਕ ਹੈ, ਅਚਾਨਕ ਆਪਰੇਟ ਕਰਾਇਆ ਏ, ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਬਹੁਤ ਵਧੀਆ ਸੀ, ਅਸੀਂ ਖੁਸ਼ ਹਾਂ। ਉੱਨੀ ਫਰਵਰੀ ਨੂੰ ਅਮਰ ਦਾ ਬਰਥਡੇ ਸੀ, ਕਾਫੀ ਅਸੀਂ ਖੁਸ਼ ਸੀ ਤੇ ਸਾਡੀ ਮਤਲਬ ਵੀ ਫੈਮਿਲੀ ਨੂੰ ਨਜ਼ਰ ਲੱਗ ਗਈ ਆ। ਹੋ ਸਕਦਾ ਨਜ਼ਰ ਲੱਗ ਗਈ ਹੋਵੇ। ਸੋ ਬੱਚੀ ਹੁਣ ਤਾਂ ਠੀਕ ਆ। ਉਹਨਾਂ ਨੇ ਲੋਕਾਂ ਨੇ ਜਿਹੜੇ ਬੈਡ ਕਮੈਂਟ ਕੀਤੇ ਸੀ, ਉਹਨਾਂ ਦੇ ਉਹਨਾਂ ਨੇ ਅੱਗੋਂ ਰਿਪਲਾਈ ਵੀ ਭੇਜੇ ਆ। ਤਾਂ ਕਿਸੇ ਉਹਨਾਂ ਨੇ ਕਿਸੇ ਨੂੰ ਲਿਖਿਆ ਹੈ ਕਿ ਅਪੈਂਡਿਕਸ ਦਾ ਆਪਰੇਟ ਹੋਇਆ ਤੇ ਜੇ ਵੀਡੀਓ ਮੇਰੀ ਬੇਟੀ ਨੇ ਕਿਹਾ ਬਣਾਉਣ ਨੂੰ, ਤੁਸੀਂ ਹਾਲ ਚਾਲ ਤਾਂ ਕੀ ਪੁੱਛਣਾ, ਜਾਂ ਮਾਂ ਪਿਓ ਨੂੰ ਖਿਆਲ ਨਹੀਂ ਹੁੰਦਾ ਤਾਂ ਬੱਚੇ ਦੀ ਕਹੀ ਨਾ ਮੋੜਦੇ ਕਿ ਪਾਪਾ ਮੇਰੀ ਵੀਡੀਓ ਬਣਾਓ। ਚੰਗਾ ਕਮੈਂਟ ਨਹੀਂ ਕਰਨਾ ਆਉਂਦਾ ਤਾਂ ਬੈਡ ਕਮੈਂਟ ਵੀ ਨਾ ਕਰੋ ਜੀ। ਕਿਉਂਕਿ ਕਿਸੇ ਨੇ ਕਿਹਾ ਸੀ ਕਿ ਤੁਸੀਂ ਮਤਲਬ ਵੀਡੀਓ ਵਗੈਰਾ ਬਣਾ ਕੇ ਪਾ ਰਹੇ ਹੋ, ਜੇ ਤੁਹਾਡੀ ਬੇਟੀ ਠੀਕ ਨਹੀਂ ਹੈ ਤਾਂ ਤੁਹਾਡਾ ਵੀਡੀਓ ਬਣਾਉਣ ਲਈ ਟਾਈਮ ਹੈਗਾ ਏ। ਸੋ ਉਹਨਾਂ ਨੇ ਇਹ ਕਮੈਂਟ ਦਾ ਰਿਪਲਾਈ ਭੇਜਿਆ। ਸੋ ਕਿਸੇ ਨੂੰ ਕਿਉਂ ਮਤਲਬ ਵੀ ਇੱਦਾਂ ਬੋਲਣਾ ਚਾਹੀਦਾ ਹੈ? ਕਿਉਂਕਿ ਜੇਕਰ ਉਹ ਆਪਣੀਆਂ ਸੁੱਖ ਭਰੀਆਂ ਵਧੀਆ ਵੀਡੀਓ ਸ਼ੇਅਰ ਕਰਦੇ ਆ ਤਾਂ ਦੁੱਖ ਦੀਆਂ ਵੀ ਉਹ ਕਰ ਸਕਦੇ ਆ, ਦੁੱਖ ਵੀ ਸਾਂਝਾ ਕਰ ਸਕਦੇ ਆ। ਸੋ ਇੱਦਾਂ ਦੇ ਕਮੈਂਟ ਕਰਨ ਨਾਲ ਉਹਨਾਂ ਨੇ ਲੋਕਾਂ ਨੂੰ ਅੱਗੋਂ ਰਿਪਲਾਈ ਕੀਤਾ ਕਿ ਜੇ ਸਾਡੇ ਤੇ ਸੁੱਖ ਆਉਂਦਾ ਤਾਂ ਆਪਾਂ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਦੇ ਆ ਤੇ ਆਪਾਂ ਆਪਣਾ ਦੁੱਖ ਵੀ ਸਾਂਝਾ ਕਰ ਸਕਦੇ ਆ। ਸੋ ਉਹਨਾਂ ਨੂੰ ਕਿਸੇ ਨੇ ਇਹ ਵੀ ਕਮੈਂਟ ਕੀਤਾ ਸੀ ਕਿ ਤੁਸੀਂ ਮਤਲਬ ਵੀ ਸਾਰਾ ਕੁਝ ਪੈਸਾ ਕਮਾਉਣ ਲਈ ਕਰ ਰਹੇ ਹੋ, ਜੋ ਵੀਡੀਓ ਬਣਾ ਕੇ ਪਾ ਰਹੇ ਹੋ ਪੈਸਾ ਕਮਾਉਣ ਲਈ ਕਰ ਰਹੇ ਹੋ। ਪਰ ਉਹਨਾਂ ਨੇ ਅੱਗੋਂ ਇਹਦਾ ਰਿਪਲਾਈ ਵੀ ਦਿੱਤਾ ਏ ਤੇ ਉਹਨਾਂ ਰਿਪਲਾਈ ਵਿੱਚ ਕਿਹਾ ਏ ਕਿ ਉਹ ਭਰਾਵਾ ਹੱਦ ਆ ਯਾਰ, ਇਹਦੇ 'ਚ ਪੈਸਾ ਕਮਾਉਣ ਵਾਲੀ ਕੀ ਗੱਲ ਆਈ? ਜੇ ਅਸੀਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ ਤਾਂ ਦੁੱਖ ਨਹੀਂ ਸਾਂਝੇ ਕਰ ਸਕਦੇ? ਹਰ ਟਾਈਮ ਤੁਹਾਡੇ ਦਿਮਾਗ 'ਚ ਆਹੀ ਕਿਉਂ ਚੱਲਦਾ ਕਿ ਪੈਸਾ ਕਮਾਉਣ ਲਈ And all that very bad comment ਕੀਤਾ ਤੁਸੀਂ, ਗਲਤ ਗੱਲ। ਮਤਲਬ ਵੀ ਉਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਜੇ ਖੁਸ਼ੀਆਂ ਸਾਂਝੀਆਂ ਕਰ ਸਕਦੇ ਹਾਂ ਤਾਂ ਆਪਣਾ ਦੁੱਖ ਵੀ ਸਾਂਝਾ ਕਰ ਸਕਦੇ ਹਾਂ। ਇਸ ਕਰਕੇ ਇੱਦਾਂ ਦੇ ਕਮੈਂਟ ਨਹੀਂ ਕਰਨੇ ਚਾਹੀਦੇ, ਕਿਉਂਕਿ ਅੱਗੇ ਉਹਨਾਂ ਦੇ ਦੁੱਖ ਦੀ ਘੜੀ ਆ ਤੇ ਅੱਗੋਂ ਆਪਾਂ ਉਹਨਾਂ ਨੂੰ ਬਲੈਸਿੰਗ ਦੇਣ ਦੀ ਬਜਾਏ ਮਾੜੇ ਕਮੈਂਟ ਕਰਦੇ ਹਾਂ ਤਾਂ ਫਿਰ ਅਗਲੇ ਨੂੰ ਦੁੱਖ ਤਾਂ ਹੁੰਦਾ ਹੀ ਆ। ਸੋ ਉਹਨਾਂ ਨੇ ਕਮੈਂਟ ਵਿੱਚ ਪਹਿਲਾਂ ਦੱਸ ਹੀ ਦਿੱਤਾ ਸੀ ਕਿ ਰਵਦੀਪ ਨੂੰ ਕੀ ਹੋਇਆ ਸੀ, ਤਾਂ ਹੁਣ ਤਾਂ ਰਵਦੀਪ ਠੀਕ ਆ। ਸੋ ਵਾਹਿਗੁਰੂ ਹਮੇਸ਼ਾ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਕਿਸੇ ਨੂੰ ਕੋਈ ਦੁੱਖ ਨਾ ਆਵੇ, ਸੋ ਹਰ ਇੱਕ ਦੀ ਚੜ੍ਹਦੀ ਕਲਾ ਰਵੇ। ਸੋ ਗੋਡ ਬਲੈਸ you ਦੀਪ, ਤੁਸੀਂ ਜਲਦੀ ਠੀਕ ਹੋ ਜਾਓ।